ਲੈ ਜਾਓ, ਦੋ ਮਹੀਨੇ ਹੋ ਗਏ ਮਹਾਰਾਜ ਅੰਦਰ ਬੰਦ ਨੇ ਕਮਰੇ 'ਚ, ਹੁੰਬਸ ਦੇ ਵਿੱਚ ਨੇ। ਤੇ ਤੂੰ ਅੰਨਾ ਵਾ? ਤੂੰ ਤੂੰ ਹੈ ਕਿੱਥੇ ਆ ਤੂੰ? ਮੈਂ ਕਿਹਾ ਤੂੰ ਹੈ ਕਿੱਥੇ ਆ? ਇੱਥੇ ਆ, ਗੁਰੂ ਘਰ ਆ ਫਿਰ ਦਸ ਮਿੰਟਾਂ 'ਚ। ਹੈਂ, ਜੇ ਤਾਂ ਤੂੰ ਨਹੀਂ ਆਉਂਦਾ, ਕੱਟ ਗਿਆ ਫੋਨ, ਉਹਨੇ ਨਹੀਂ ਆਉਣਾ ਬਾਬਾ।
ਬੋਲੇ ਸੋ ਨਿਹਾਲ। ਸਤਨਾਮ ਸਤਨਾਮ ਵਾਹਿਗੁਰੂ।
ਤੇ ਪਰਿਵਾਰ ਇਹ ਗੱਲ ਕਹਿ ਰਿਹਾ ਸੀਗਾ ਵੀ ਅੰਦਰ ਸਰੂਪ ਮਹਾਰਾਜ ਜੀ ਦਾ ਨਹੀਂ ਹੈਗਾ। ਗ੍ਰੰਥੀ ਵੀ ਇਹ ਗੱਲ ਕਹਿੰਦਾ ਸੀ ਸਰੂਪ ਹੈ ਨਹੀਂ, ਤੇ ਪਰ ਤੁਸੀਂ ਦੇਖ ਸਕਦੇ ਹੋ ਵੀ ਮਹਾਰਾਜ ਜੀ ਸੁਭਾਇਮਾਨ ਨੇ ਸੁਖਾਸਨ ਦੇ ਉੱਤੇ, ਤੇ ਸਾਨੂੰ ਝੂਠ ਮਾਰੀ ਜਾਂਦੇ ਵੀ ਮਹਾਰਾਜ ਪ੍ਰਕਾਸ਼ਮਾਨ ਨਹੀਂ ਹੈਗੇ ਅੰਦਰ, ਸੁਭਾਇਮਾਨ ਨਹੀਂ ਹੈਗੇ।
ਅਹ ਸਿੰਘ ਸਾਹਿਬ, ਇੱਕ ਵਾਰੀ ਦਰਸ਼ਨ ਕਰਵਾ ਦਿਓ ਸੰਗਤ ਨੂੰ।
ਹਾਂਜੀ ਮਹਾਰਾਜ ਜੀ ਆਏ ਨੇ, ਆਹ ਵੇਖੋ ਸੁਖਾਸਨ ਬਿਰਾਜਮਾਨ ਨੇ ਮਹਾਰਾਜ ਜੀ।
ਬਾਲੇ ਵਾਲੀ ਛੱਤ ਜੇ, ਛੱਤ ਉੱਤੋਂ ਦੇ ਪਿਆ, ਉਹ ਵੇਖੋ ਬਾਲੇ ਟੁੱਟੇ ਜੇ, ਉਹ ਵੇਖੋ ਬਾਲੇ ਟੁੱਟੇ
ਇੱਥੇ ਬਾਬਾ ਹੱਥ ਮਾਰ ਕੇ ਵੇਖੋ ਜੀ।
ਆਹ ਵੇਖੋ ਕੀ ਕੁਝ ਬਣਿਆ।
ਤੇਰਾ
ਆਹ ਵੇਖੋ ਵਾਧੂ ਘਾਟੂ ਸਮਾਨ ਉੱਤੇ।
ਆਹ ਵੇਖੋ ਉੱਤੇ ਵਾਧੂ ਘਾਟੂ ਸਮਾਨ ਸੁੱਟਿਆ ਜੇ ਇਹਨਾਂ ਨੇ।
ਮਿੱਟੀ ਘੱਟਾ ਭਰਿਆ ਬਾਬਾ ਜੀ।
ਵੇਖੋ ਗੁਰੂ ਸਾਹਿਬ ਵਿੱਚ ਹੁਣ ਵੇਖੋ।
ਤੇ ਤੇ ਪ੍ਰਬੰਧਕ ਦੇ ਜਿਹੜਾ ਗੁਰੂ ਘਰ ਦਾ ਗ੍ਰੰਥੀ ਆ, ਉਹਦੇ ਕੋਲ ਚ ਕੋਈ ਚਾਬੀ ਆ, ਉਹ ਸਵੇਰ ਦਾ ਬਾਬਿਆਂ ਨੂੰ ਕਹੀ ਜਾਂਦਾ ਵੀ ਅੰਦਰ ਪ੍ਰਕਾਸ਼ ਹੈ ਨਹੀਂ ਮਹਾਰਾਜ ਦਾ।
ਇਹ ਨਹੀਂ ਹਟਦੇ, ਕਈ ਵਾਰ ਆਏ।
ਉਹ ਹੈਂਕੜ ਦੇ ਘੋੜੇ ਦੇ ਸਵਾਰ ਹੋ ਕੇ ਉਹ ਸਾਨੂੰ ਉਹਨਾਂ ਨੇ ਸਾਡੇ ਗੁਰੂ ਇਹਨਾਂ ਨੂੰ ਭਾਵਾਂ ਤੇ ਇਹਨਾਂ ਨੂੰ ਪਤਾ ਲੱਗ ਜਾਏ ਵੀ ਕਿਤਨਾ ਮਹਾਰਾਜ ਨੂੰ ਰੱਖੀਦਾ ਗਰਮੀ ਦੇ ਵਿੱਚ।
ਕੋਈ ਗੱਲ ਨੀ, ਚੜੇ ਲਾ ਲਾਂਗੇ, ਲਾ ਲਾਂਗੇ। ਖਾਨੇ 'ਚ ਵੇਖੋ, ਖਾਨੇ 'ਚ ਕੀ ਪੋਥੀ ਸਾਹਿਬ ਕਰਾਂਗੇ।
ਹੈ। ਇਹਨਾਂ ਘਟੀਆ ਬੰਦਿਆਂ ਨੇ ਮਹਾਰਾਜ ਦੀ ਬੇਅਦਬੀ ਕਰਨ ਰਹੇ ਆ। ਕਿੰਨੇ ਸਮੇਂ ਤੋਂ ਇਹ ਬੇਅਦਬੀ ਹੋਣ ਡਈ ਇਹਨਾਂ ਨੂੰ
ਬੰਦ ਹੈ ਗੁਰੂ ਘਰ।
ਜਦੋਂ ਵੇਖੀ ਤਾਂ ਉਹਦੇ ਬੰਦ ਹੀ ਰਹਿੰਦਾ ਜੀ।
ਮੈਨੂੰ ਲੱਗਦਾ ਤੁਹਾਨੂੰ ਵੇਂਦਿਆਂ ਨੂੰ ਬੰਦ ਹੀ ਆ, ਸਵੇਰੇ ਸ਼ਾਮ ਕੋਈ ਨਹੀਂ ਆਉਂਦਾ।
ਨਹੀਂ, ਕੋਈ ਨਹੀਂ ਹੁੰਦਾ ਜੀ।
ਮਤਲਬ ਕੋਈ ਨਿਤਨੇਮ ਨਹੀਂ ਕਰਦਾ, ਨਾ ਪ੍ਰਕਾਸ਼ ਹੁੰਦਾ।
ਨਾ ਪ੍ਰਕਾਸ਼ ਹੁੰਦਾ।
ਬੜਾ ਉਹਨਾਂ ਨੂੰ ਬੇਨਤੀ ਕਰਦੇ ਰਹੇ, ਉਹ ਹੰਕਾਰ ਦੇ ਕੋਲੇ ਸਵਾਰੀ ਮਹਾਰਾਜ ਦੀ ਬੇਅਦਬੀ ਉਹ ਜਾਣ ਬੁੱਝ ਕੇ ਕਰਦੇ ਰਹੇ ਆ।
ਮੁਲਾਜ਼ਮ ਕਿੱਥੇ?
ਆਹ ਸੋ ਨਿਹਾਲ, ਬੋਲੇ ਸੋ ਨਿਹਾਲ। ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਪੂਰਨ ਕਰਨ ਕਰਮ ਹੋਏ ਪ੍ਰਭ ਮੇਰਾ।
ਪੂਰਨ ਕਰਮ ਹੋਏ ਪ੍ਰਭ ਮੇਰਾ। ਨਾਮ ਵਾਹਿਗੁਰੂ।